ਹਾਂ ਸਰ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ 'ਚ ਇੱਕ ਵਿਅਕਤੀ ਜਿਹੜਾ ਫਾਇਰਿੰਗ ਕਰਦਾ ਨਜ਼ਰ ਆਉਂਦਾ, ਕੀ ਮਾਮਲਾ ਤੇ ਕੀ ਕਾਰਵਾਈ?
ਅ, ਅੱਜ ਜਿਹੜਾ ਸੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਇੱਕ ਜਿਹੜੀ ਵੀਡੀਓ ਵਾਇਰਲ ਹੋਈ ਸੀ, ਜਿਹੜੀ ਸਾਡੇ ਵੀ ਧਿਆਨ ਦੇ ਵਿੱਚ ਆਈ ਸੀ ਕਿ ਇੱਕ ਵਿਅਕਤੀ ਜਿਹੜਾ ਹੈਗਾ ਆਪਣੇ ਵੈਪਨ ਦੇ ਨਾਲ ਜਿਹੜਾ ਹੈਗਾ ਫਾਇਰਿੰਗ ਕਰ ਰਿਹਾ ਹੈਗਾ, ਤੇ ਉਹਦੇ ਸੰਬੰਧ ਦੇ ਵਿੱਚ ਅ, ਜਿਹੜਾ ਸੀ ਮੈਂ ਐਸਐਚਓ ਕੋਤਵਾਲੀ ਜਿਹੜੀ ਸੀ ਉਹਨਾਂ ਦੀ ਡਿਊਟੀ ਲਗਾਈ ਗਈ ਕਿ ਇਹ ਸਾਰੇ ਮਸਲੇ ਨੂੰ ਜਿਹੜਾ ਵੈਰੀਫਾਈ ਕੀਤਾ ਜਾਵੇ। ਤਾਂ ਉਹਨਾਂ ਨੇ ਜਦੋਂ ਵੈਰੀਫਾਈ ਕੀਤੀ ਸਾਰਾ ਮਸਲਾ ਉਸ ਵਿਸ਼ਾਲ ਨਗਰ ਦੇ ਵਿੱਚ ਜਾ ਕੇ, ਤਾਂ ਉਹ ਤੱਥ ਸਾਹਮਣੇ ਆਏ ਵੀ ਯਾਦਵਿੰਦਰ ਸਿੰਘ ਪੁੱਤਰ ਜਸਪਾਲ ਸਿੰਘ ਵਾਸੀ ਜਿਹੜਾ ਹੈਗਾ ਵਿਸ਼ਾਲ ਨਗਰ ਦਾ ਰਹਿਣ ਵਾਲਾ ਹੈਗਾ। ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦੇ ਅਹ, ਘਰ ਦੇ ਵਿੱਚ ਕੋਈ ਅਹ, ਵਿਆਹ ਸੀਗਾ ਤੇ ਵਿਆਹ ਦੌਰਾਨ ਜਿਹੜਾ ਸੀ ਉਹਨੇ ਇਹ ਉੱਥੇ ਹਵਾਈ ਫਾਇਰ ਕੀਤੇ ਹੈਗਾ, ਜਿਸ ਦੀ ਉਹਦੇ ਕਿਸੇ ਸਾਥੀ ਨੇ ਜਿਹੜੀ ਸੀ ਵੀਡੀਓ ਬਣਾ ਕੇ ਇਹ ਸੋਸ਼ਲ ਮੀਡੀਆ ਤੇ ਅਪਲੋਡ ਕਰ ਦਿੱਤੀ, ਜਿਸ ਦੇ ਸੰਬੰਧ ਦੇ ਵਿੱਚ ਐਸਐਚਓ ਸਾਹਿਬ ਨੇ ਵੈਰੀਫਾਈ ਕਰਨ ਤੋਂ ਬਾਅਦ ਜਿਹੜਾ ਸੀ ਇਸ ਦੇ ਸੰਬੰਧੀ ਮੁਕੱਦਮਾ ਨੰਬਰ ਜਿਹੜਾ ਹੈਗਾ ਗਾ ਛਿਆਲੀ, ਅ, ਜਿਹੜਾ ਅੱਜ ਦੀ ਡੇਟ ਦੇ ਵਿੱਚ ਇੱਕ ਸੌ ਪੱਚੀ, ਦੋ ਸੌ ਤੇਈ ਬੀਐਨਐਸ, ਪੱਚੀ ਸਤਾਈ ਆਰਮਜ਼ ਐਕਟ ਦੇ ਵਿੱਚ ਜਿਹੜਾ ਹੈਗਾ ਕੇਸ ਰਜਿਸਟਰ ਅਸੀਂ ਉਹਦੇ ਖਿਲਾਫ ਕਰ ਰਹੇ ਹਾਂਗੇ ਤੇ ਜਲਦੀ ਹੀ ਜਿਹੜਾ ਹੈਗਾ ਇਸ ਨੂੰ ਅਸੀਂ ਕਾਬੂ ਕਰ ਲਵਾਂਗੇ।
ਕਿਹੜੇ ਕਿਹੜੇ ਹਥਿਆਰ ਸੀ ਇਸ ਦੇ?
ਇਹਦੇ ਵਿੱਚ ਅਹ, ਜਿਹੜਾ ਕਿ ਫਿਲਹਾਲ ਤੇ ਦੇਖਣ ਤੇ ਇਹ ਲੱਗਦਾ ਵੀ ਇੱਕ ਗਨ ਹੈਗੀ ਹੈ ਤੇ ਇੱਕ ਰਿਵਾਲਵਰ ਹੈਗਾ ਗਾ। ਬਾਕੀ ਉਹਨੂੰ ਜਿਹੜਾ ਜਦੋਂ ਅਸੀਂ ਉਹਦੀ ਗ੍ਰਿਫਤਾਰੀ ਕੀਤੀ, ਬਰਾਮਦਗੀ ਸਮੇਂ ਜਿਹੜਾ ਹੈਗਾ ਸਾਰੇ ਤੱਥ ਇਹ ਸਾਹਮਣੇ ਆਉਣਗੇ।
ਇੱਕ ਵੀਡੀਓ ਜਿਹੜੀ ਵਾਇਰਲ ਕੀਤੀ ਹੈ, ਉਹ ਹੋਰ ਕਿਸੇ ਦੇ ਅਕਾਊਂਟ ਤੇ ਕੀਤੀ ਲੱਗਦੀ, ਕੌਣ ਸੀ ਉਸ ਵਿਅਕਤੀ ਦਾ ਪਤਾ ਲੱਗਿਆ?
ਉਹਦੇ ਬਾਰੇ ਵੀ ਜਿਹੜੀ ਆ ਤਫਤੀਸ਼ ਚੱਲ ਰਹੀ ਹੈ ਜੀ। ਫਿਲਹਾਲ ਤਾਂ ਹਜੇ ਜਿਹੜਾ ਸੀ ਵੈਪਨ ਕਿਹਦੇ ਨਾਮ ਤੇ ਹੈਗੇ ਉਹ ਅਸੀਂ ਜਿਹੜਾ ਵੈਰੀਫਾਈ ਕੀਤਾ ਗਾ, ਜਿਹਦੇ ਕਰਕੇ ਅਸੀਂ ਐਫ ਆਈ ਆਰ ਦੇ ਰਹੇ ਹਾਂਗੇ। ਅੱਗੇ ਜਿਹੜੇ ਤਫਤੀਸ਼ ਦੇ ਵਿੱਚ ਜੋ ਵੀ ਜਿਸਨੇ ਇਹ ਸੋਸ਼ਲ ਮੀਡੀਆ ਤੇ ਵੀਡੀਓ ਜਿਹੜੀ ਵਾਇਰਲ ਕੀਤੀ ਹੈ ਜਾਂ ਜਿਸਨੇ ਬਣਾਈ ਹੈਗੀ, ਜਿਹੜੇ ਤੱਥ ਸਾਹਮਣੇ ਆਉਣਗੇ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਕਾਰਵਾਈ ਕਰਦੇ ਹਾਂ।
ਪਿਛਲੇ ਦਿਨਾਂ ਵਿੱਚ ਵੀ ਕਈ ਮਾਮਲੇ ਦਰਜ ਕੀਤੇ ਜਾਂਦੇ, ਲਗਾਤਾਰ ਲੋਕ ਵਿਆਹਾਂ ਨੂੰ ਜਾਂ ਵੈਸੇ ਸੋਸ਼ਲ ਮੀਡੀਆ ਵਾਸਤੇ ਜਿਹੜੀਆਂ ਇਸ ਤਰ੍ਹਾਂ ਦੀਆਂ ਵੀਡੀਓ ਹਥਿਆਰਾਂ ਨੂੰ ਲੈ ਕੇ ਪਾਉਂਦੇ ਰਹਿੰਦੇ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਸਮੇਂ-ਸਮੇਂ ਤੇ ਜਿਹੜਾ ਹੈਗਾ ਲੋਕਾਂ ਨੂੰ ਇਹਦੇ ਸੰਬੰਧੀ ਅਵੇਅਰ ਕਰਦੇ ਹੈਗੇ ਆ ਵੀ ਜਿਹੜੇ ਉਹਨਾਂ ਦੇ ਕੋਲੇ ਲਾਇਸੈਂਸੀ ਜਿਹੜੇ ਵੈਪਨ ਹੈਗੇ, ਉਹਨਾਂ ਦੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਹੈਗੀ ਹਥਿਆਰਾਂ ਦੀ ਪ੍ਰਦਰਸ਼ਨੀ ਕਰਨੀ ਜਾਂ ਫਾਇਰਿੰਗ ਕਰਨੀ ਗੈਰ ਕਾਨੂੰਨੀ ਹੈਗੀ ਹੈਗੀ। ਇਸ ਤੋਂ ਪਹਿਲਾਂ ਵੀ ਇੱਕ ਸਿਵਲ ਹਸਪੀਟਲ ਦੇ ਵਿੱਚ ਇਦਾਂ ਦਾ ਮਾਮਲਾ ਦਰਜ ਹੋਇਆ ਸੀ, ਉਹਦੇ ਸੰਬੰਧ ਦੇ ਵਿੱਚ ਵੀ ਅਸੀਂ ਇੱਕ ਐਫ ਆਈ ਆਰ ਦਰਜ ਕੀਤੀ ਸੀ।
ਜਿਵੇਂ ਪੈਲਸਾਂ 'ਚ ਜਾਂ ਕਿਤੇ ਹੋਰ ਪਬਲਿਕ ਪਲੇਸ ਤੇ ਜਾਣਾ, ਇਸ ਤਰ੍ਹਾਂ ਲੈ ਕੇ ਜਾਣਾ ਮਨ੍ਹਾ ਹੈ, ਪਰ ਫਿਰ ਵੀ ਲੋਕ ਨਹੀਂ ਹਟਦੇ।
ਨਹੀਂ, ਅਸੀਂ ਲੋਕਾਂ ਨੂੰ ਇਹਦੇ ਬਾਰੇ ਅਵੇਅਰ ਕਰਦੇ ਆਂਗੇ ਵੀ ਜਿਹੜਾ ਹੈਗਾ ਪਬਲਿਕ ਪਲੇਸ ਦੇ ਉੱਪਰ ਜਾਂ ਪੈਲਸਾਂ ਦੇ ਵਿੱਚ ਵੈਪਨ ਲੈ ਕੇ ਜਾਣਾ, ਉਹਦੀ ਪ੍ਰਦਰਸ਼ਨੀ ਕਰਨਾ, ਉਹਦਾ ਯੂਜ਼ ਕਰਨਾ ਸਾਰਾ ਹੀ ਗੈਰ ਕਾਨੂੰਨੀ ਹੈਗਾ ਗਾ। ਅਗਰ ਇਸ ਤਰ੍ਹਾਂ ਦੀ ਕੋਈ ਵੀ ਗੱਲ ਕਿਸੇ ਜਗ੍ਹਾ ਸਾਡੇ ਸਾਹਮਣੇ ਧਿਆਨ ਦੇ ਵਿੱਚ ਆਉਂਦੀ ਹੈ ਤਾਂ ਉਹਦੇ ਖਿਲਾਫ ਅਸੀਂ ਕਾਰਵਾਈ ਕਰਦੇ ਹਾਂ।
ਇਹਦਾ ਕੈਂਸਲੇਸ਼ਨ ਵਾਸਤੇ ਵੀ ਲਿਖਿਆ ਜਾਊਗਾ ਪ੍ਰਸ਼ਾਸਨ?
ਬਿਲਕੁਲ ਜੀ, ਬਿਲਕੁਲ। ਜਿਹੜਾ ਹੈਗਾ ਹੈ ਹਥਿਆਰਾਂ ਦਾ ਦੁਰਉਪਯੋਗ ਉਪ- ਉਪਯੋਗ ਕਰੂਗਾ ਤਾਂ ਅਸੀਂ ਉਹਦੇ ਖਿਲਾਫ ਜਿਹੜਾ ਹੈਗਾ ਇਹਦੇ ਵੈਪਨ ਜਿਹੜੇ ਲਾਇਸੈਂਸ ਕੈਂਸਲ ਕਰਨ ਦੀ ਵੀ ਅਸੀਂ ਸਿਫਾਰਿਸ਼ ਕਰਕੇ ਭੇਜਾਂਗੇ ਜੀ।
ਜੇ ਪੈਲਸ ਮਾਲਕ ਜਾਂ ਉੱਥੋਂ ਦੇ ਮੈਨੇਜਰ ਇਹ ਜਾਣਕਾਰੀ ਨਹੀਂ ਦਿੰਦਾ ਤਾਂ ਉਹ ਤੇ ਵੀ ਕਾਰਵਾਈ ਹੋ ਸਕਦੀ ਹੈ?
ਬਿਲਕੁਲ ਜੀ, ਅਗਰ ਮੈਨੇਜਰ ਜਾਂ ਕੋਈ ਮਾਲਕ ਜਿਹੜਾ ਹੈਗਾ ਪੈਲਸ ਦਾ ਇਹ ਜਾਣਦੇ ਹੋਏ ਕਿ ਇੱਥੇ ਹਥਿਆਰ ਲੈ ਕੇ ਆਉਣਾ, ਨੁਮਾਇਸ਼ ਲਗਾਣੀ ਜਾਂ ਯੂਜ਼ ਕਰਨਾ ਗੈਰ ਕਾਨੂੰਨੀ ਹੈ, ਉਹ ਜਿਹੜਾ ਬੰਦਾ ਉੱਥੇ ਯੂਜ਼ ਕਰਦਾ ਹੈ ਉਹਨੂੰ ਨਹੀਂ ਰੋਕਦੇ, ਤਾਂ ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜੀ ਹੈਗੀ ਕਾਰਵਾਈ ਕਰਦੇ ਹਾਂ।
ਇਹ ਵੀ ਹਦਾਇਤਾਂ ਕੀਤੀਆਂ ਗਈਆਂ ਵੀ ਪੈਲਸ 'ਚ ਲਿਖਣਾ ਵੀ ਜ਼ਰੂਰੀ ਹੈ, ਪਰ ਬਹੁਤਿਆਂ 'ਚ ਲਿਖਿਆ ਵੀ ਨਹੀਂ ਗਿਆ ਵੀ ਇੱਥੇ ਹਥਿਆਰ ਲਿਆਉਣ ਕਿ ਲਿਆਉਣਾ ਮਨ੍ਹਾ ਹੈ।
ਬਿਲਕੁਲ ਜੀ, ਅਸੀਂ ਸਮੇਂ-ਸਮੇਂ ਤੇ ਚੈੱਕ ਕਰ ਰਹੇ ਹਾਂਗੇ। ਅਹ, ਤਕਰੀਬਨ ਹਰ ਪੈਲਸ ਦੇ ਵਿੱਚ ਅਸੀਂ ਇਹ ਚੀਜ਼ ਲਿਖਾਈ ਗਈ ਹੈਗੀ। ਅਹ, ਬਾਕੀ ਸਮੇਂ-ਸਮੇਂ ਤੇ ਚੈਕਿੰਗ ਕਰਦੇ ਰਹੇ ਨੇ। ਅਗਰ ਕਿਤੇ ਕਿਸੇ ਪੈਲਸ ਮਾਲਕ ਨੇ ਨਹੀਂ ਲਿਖਾਇਆ ਹੋਏਗਾ ਤਾਂ ਜ਼ਰੂਰ ਉਹਨੂੰ ਵੀ ਅਸੀਂ ਇਹ ਇਹਦੀ ਕੰਪਲਾਈਂਸ ਕਰਵਾਵਾਂਗੇ ਜੀ।